ਹੁਣ ਬਾਲੀਵੁੱਡ ਦੇ ਸਫ਼ਰ ਦੀ ਕਹਾਣੀ ਤੁਸੀਂ ਸ਼ੁਰੂ ਕਰੋ।
ਸ਼ੁਰੂ ਕਰਦਾ। ਹੁਣ ਤੁਸੀਂ ਇਹ ਦੇਖ ਲਓ ਨਾ ਕਿ ਮੈਨੂੰ ਕੋਈ ਬੰਬੇ 'ਚ ਨਹੀਂ ਜਾਣਦਾ, ਠੀਕ ਹੈ, ਪਰ ਮੈਂ ਲਾਸਟ ਮੇਰੀ ਜੌਬ ਸੀ ਪੀ ਪੀ ਐਸ, ਮੈਂ ਇੱਥੇ ਐਡ ਕਰਾਂ, ਮੈਂ ਪੰਜ ਜੌਬ ਕੀਤੀਆਂ, ਪੰਜੇ ਇੰਟਰਵਿਊਆਂ ਦਿੱਤੀਆਂ, ਪੰਜਾਂ 'ਚ ਰਿਜ਼ਾਈਨ ਕੀਤਾ।
ਅੱਛਾ ਜੀ।
ਮੇਰੀ ਮਾਂ ਕਹਿੰਦੀ ਲੋਕਾਂ ਨੂੰ ਨੌਕਰੀ ਨਹੀਂ ਮਿਲਦੀ, ਤੂੰ ਲੱਤਾਂ ਮਾਰਦਾ ਫਿਰਦਾ।
ਹੂੰ
ਉਹਨੂੰ ਮੈਂ ਕੀ ਦੱਸਾਂ ਮੈਂ ਵਾਲ ਕਟਾ ਕੇ ਬੰਬੇ ਜਾਣਾ, ਉਹ ਦੱਸ ਨਹੀਂ ਸਕਦਾ, ਉਦੋਂ ਤਾਂ ਮੈਂ ਗ੍ਰੰਥੀ ਸੀ ਉੱਪਰ।
ਹੂੰ
ਤੇ ਉਸ ਤੋਂ ਬਾਅਦ ਕੀ ਹੋਇਆ ਕਿ ਜਦ ਮੇਰਾ ਵਿਆਹ ਹੋ ਗਿਆ, ਇੱਥੇ ਫੇਰ ਕਹਾਣੀ ਹੋ ਗਈ, ਘਰ ਵਾਲੀ ਨੂੰ ਕਹਿ ਕੇ ਵੀ ਮੈਨੂੰ ਯਾਰ ਇੱਕ ਤਮੰਨਾ, ਦੋ ਸਾਲ ਜਾ ਤਾਂ ਆਉਣ ਦੇ, ਜੇ ਮੇਰਾ ਨਹੀਂ ਕੁਝ ਬਣਿਆ ਵਾਪਸ ਆ ਜਾਓ। ਤੇ ਲਾਸਟ ਜੋਬ ਮੇਰੀ ਸੀਗੀ ਇੱਥੇ ਨਾਭੇ।
ਤੇ ਨਾਲ ਫਿਰ ਇਹ ਵੀ ਹੁੰਦਾ ਨਾ ਘਰ ਵਾਲਿਆਂ ਨੂੰ ਵੀ ਉੱਥੇ ਗਲੈਮਰਸ 'ਚ ਫਸ ਗਿਆ ਬੰਦਾ,
ਫਸ ਗਿਆ, ਉਹਦਾ ਸ਼ੱਕ ਹੀ ਹੁੰਦਾ ਨਾ ਪੱਕਾ ਹੀ, ਹਾਂ ਇਹਨਾਂ ਜਿਹਨਾਂ ਦਾ ਚੱਲੂਗਾ ਹੀ ਕੁਛ ਨਾ ਕੁਛ, ਮੇਰੇ ਕੋਲ ਆਉਣਾ ਨਹੀਂ।
ਪੱਕਾ ਹੀ ਵੀ ਤੇ ਉੱਥੇ ਜਨਾਨੀਆਂ 'ਚ ਰਹਿਣਾ ਹੈ ਤੇ ਮੇਰੇ ਕੋਲ ਕਿੱਥੋਂ ਆਊ। ਹੂੰ
ਤੇ ਉਹ ਚੱਕਰ 'ਚ ਜੀ ਮੈਂ ਉਹਨੂੰ ਲਿਖ ਕੇ ਵੀ ਦਿੱਤਾ ਕਿ ਮੈਂ ਵਾਪਸ ਆਊਂਗਾ ਦੋ ਸਾਲ ਬਾਅਦ ਜੇ ਨਾ ਕੁਝ ਬਣਿਆ।
ਹੂੰ ਹੂੰ
ਇਹ ਨਹੀਂ ਕਿ ਵਿੱਚ ਵਿਚਾਲੇ ਆਉਣਾ ਨਹੀਂ ਬਣਿਆ। ਮੈਂ ਬੰਬੇ ਗਿਆ ਤੇ ਮੈਨੂੰ ਕੋਈ ਜਾਣਦਾ ਨਹੀਂ, ਤੇ ਮੈਂ ਫਾਦਰ ਇਨ ਲਾਅ ਨੂੰ ਕਿਹਾ, ਮੈਂ ਕਿਹਾ ਜੀ ਤੁਹਾਨੂੰ ਕੋਈ ਜਾਣਦਾ? ਕਹਿੰਦੇ ਉੱਥੇ ਪ੍ਰਿੰਸੀਪਲ ਰਘਵੀਰ ਸਿੰਘ ਜਾਣਦਾ, ਖਾਲਸਾ ਕਾਲਜ ਮਟੁੰਗਾ, ਖਾਲਸਾ ਕਾਲਜ ਇੱਕੋ ਹੀ ਹੈ।
ਅੱਛਾ ਜੀ। ਅੱਛਾ ਜੀ, ਬੰਬੇ 'ਚ।
ਹਾਂ, ਤੇ ਉਹ ਕਹਾਣੀ ਅਲੱਗ ਹੈ, ਬਾਅਦ 'ਚ ਦੱਸਾਂਗੇ। ਖਾਲਸਾ ਕਾਲਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਣਾਇਆ ਸੀ ਉਦੋਂ, ਜਦੋਂ ਅੰਬੇਦਕਰ ਸਰਦਾਰ ਬਣਨਾ ਚਾਹੁੰਦੇ ਸੀ, ਉਹਨਾਂ ਨੂੰ ਪ੍ਰੈਸ ਲਾ ਕੇ ਦਿੱਤੀ ਸੀ।
ਅੱਛਾ ਜੀ।
ਬਾਅਦ 'ਚ ਇਹਨਾਂ ਨੇ ਫਿਰ ਕਾਲਜ ਬਣਾਤਾ ਜਦੋਂ ਨਹੀਂ ਕੀਤੇ। ਉਹ ਕਹਾਣੀ ਲੰਬੀ ਹੈ, ਬਾਅਦ 'ਚ ਕਰਾਂਗੇ ਕਿਤੇ, ਜਿਵੇਂ ਭੱਟੀ ਸਾਹਿਬ ਕਹਿੰਦੇ ਹਨ ਵੀ ਇਹ ਗੱਲ ਬਾਅਦ 'ਚ ਕਰਾਂਗੇ।
ਬਾਅਦ ਚ ਕਰਾਂਗੇ, ਉਹ ਵਿੱਚ ਰਹੀ ਜਾਂਦੀ ਹੈ ਫਿਰ।
ਹਾਂ, ਤੇ ਉਸ ਤੋਂ ਬਾਅਦ ਕੀ ਹੋਇਆ ਕਿ ਮੈਂ ਚਿੱਠੀ ਲੈ ਗਿਆ ਫਾਦਰ ਇਨ ਲਾਅ ਦੀ, ਸਿੱਧਾ ਉਤਰਿਆ, ਦੋ ਹਜ਼ਾਰ ਰੁਪਈਆ, ਚਾਰ ਸ਼ਰਟਾਂ ਔਰ ਚਾਰ ਪੈਂਟਾਂ।
ਅੱਛਾ ਜੀ।
ਤੇ ਉਤਰੇ ਜੀ ਸਟੇਸ਼ਨ ਤੇ, ਦਾਦਰ ਗੁਰਦੁਆਰੇ ਗਿਆ, ਸਾਨੂੰ ਆਦਤ ਸੀ ਗੁਰਦੁਆਰੇ ਦੀ, ਪਰ ਵਾਲ ਕਟਾ ਲਏ ਸੀ। ਉਹ ਕਹਿੰਦੇ ਇੱਥੇ ਜਗ੍ਹਾ ਹੈ ਨਹੀਂ, ਤੁਸੀਂ ਉੱਥੇ ਜਾਓ ਕੋਹਲੀ ਵਾਲੇ ਗੁਰਦੁਆਰੇ। ਮੈਂ ਉੱਥੇ ਗਿਆ, ਗਿਆਨੀ ਜੀ ਨੂੰ ਮਿਲਿਆ, ਮੈਂ ਕਿਹਾ ਜੀ ਰਾਤ ਕੱਟਣੀ ਹੈ। ਉਹਨੇ ਦੇਖਿਆ ਵੀ ਇਹ ਤਾਂ ਕਲੀਨ ਸ਼ੇਵਨ ਆਦਮੀ ਹੈ। ਕਹਿੰਦੇ ਜੀ ਗੁਰਦੁਆਰੇ ਦੀ ਜਿਹੜੀਆਂ ਰਵਾਇਤਾਂ ਅਲੱਗ ਹੁੰਦੀਆਂ ਨੇ, ਹਾਂ, ਤੇ ਤੁਸੀਂ ਮਤਲਬ ਇੱਥੇ ਰਹਿਣਾ।
ਮਰਜ਼ਾਦਾ ਦਾ ਪਤਾ ਹੈ।
ਮੈਂ ਕਿਹਾ ਜੀ ਹਾਂ ਰਹਿਣਾ। ਪਰ ਉਹਨੂੰ ਕੀ ਦੱਸਾਂ ਵੀ ਮੈਂ ਵੀ ਗ੍ਰੰਥੀ ਰਿਹਾ।
ਹੂੰ
ਤੇ ਮੈਂ ਉਹਨੂੰ ਕਿਹਾ ਜੀ ਜੋ ਤੁਸੀਂ ਕਹੋਗੇ, ਸਿਰ ਢੱਕਣਾ, ਆਹ ਕਰਨਾ, ਉਹ ਕਰਨਾ। ਕਹਿੰਦੇ ਪਰ ਦੋ ਦਿਨ ਰਹਿ ਸਕਦੇ, ਇਦੋਂ ਜ਼ਿਆਦਾ ਨਹੀਂ।
ਸਾਰਾ ਮੈਨੂੰ ਆਉਂਦਾ। ਹੂੰ
ਮੈਂ ਕਿਹਾ ਜੀ ਦੋ ਦਿਨ ਤਾਂ ਹੋਣਗੇ, ਕੱਲ੍ਹ ਮੈਂ ਜਾ ਕੇ ਪ੍ਰਿੰਸੀਪਲ ਨੂੰ ਮਿਲਣਾ, ਮੇਰੇ ਕੋਲ ਲੈਟਰ ਹੈ, ਉਹ ਫਿਰ ਮੈਨੂੰ ਕੋਈ ਨਾ ਕੋਈ ਹੋਸਟਲ 'ਚ ਐਡਜਸਟ ਕਰ ਦੇਣਗੇ, ਪਰਸੋਂ ਮੈਂ ਟੈਚੀ ਜਾ ਕੇ ਲੈ ਜਾਊਂ।
ਹੂੰ
ਗਿਆਨੀ ਨਾਲ ਬੈਠੇ, ਚਾਹ ਪੀਤੀ, ਕਹਿੰਦੇ ਫਿਲਮ ਲਾਈਨ ਜਾ ਕੇ ਸਾਨੂੰ ਭੁੱਲਿਓ ਨਾ। ਫਿਰ ਦੂਜੀਆਂ ਸਟੋਰੀਆਂ ਸ਼ੁਰੂ ਹੋ ਗਈਆਂ।
ਹੂੰ
ਦਵਿੰਦਰ ਜੀ, ਮੈਂ ਸਵੇਰੇ ਜਾ ਕੇ ਉੱਥੇ ਕਾਲਜ ਪਹੁੰਚ ਗਿਆ, ਵਾਕਿੰਗ ਹੀ ਆ ਉੱਥੋਂ, ਤੇ ਉਹਦੇ ਵਿੱਚੋਂ ਜਾ ਕੇ ਚਿੱਠੀ, ਮੈਂ ਉੱਥੇ ਬਹਿ ਗਿਆ, ਪੀਐਨ ਬੈਠਾ ਸੀ, ਉਹਨੂੰ ਮੈਂ ਕਿਹਾ ਜੀ ਉਹਨਾਂ ਨੂੰ ਮਿਲਣਾ ਪ੍ਰਿੰਸੀਪਲ ਸਾਹਿਬ ਨੂੰ, ਪ੍ਰਿੰਸੀਪਲ ਰਘਬੀਰ ਸਿੰਘ, ਤੇ ਆ ਉਹਨਾਂ ਨੂੰ ਚਿੱਠੀ ਦੇ ਦਿਓ। ਉਹ ਚਿੱਠੀ ਮੇਰੇ ਫਾਦਰ ਇਨ ਲਾ ਵੱਲੋਂ ਸੀ। ਉਹਦੇ 'ਚ ਲਿਖਿਆ ਹੋਇਆ ਸੀ ਵੀ ਇਹ ਬੰਬੇ ਆਇਆ ਐਕਟਰ ਬਣਨ ਲਈ, ਕੁਛ ਦੇਰ ਲਈ ਇਹਨੂੰ ਰਹਿਣ ਦੀ ਜਗ੍ਹਾ ਚਾਹੀਦੀ ਹੈ, ਮੇਰਾ ਇੰਤਜ਼ਾਮ ਕਰ ਦਿਓ। ਠੀਕ ਹੈ ਨਾ, ਹੋ ਗਿਆ। ਉਹ ਚਿੱਠੀ ਇਸ ਲਈ ਲੈ ਕੇ ਆਇਆ ਸੀ ਕਿ ਫਾਦਰ ਇਨ ਲਾ ਕਹਿੰਦੇ ਵੀ ਮੇਰੇ ਕੋਲ ਫੋਨ ਨੰਬਰ ਤਾਂ ਹੈ ਨਹੀਂ, ਚਿੱਠੀ ਮੈਂ ਦੇ ਸਕਦਾ। ਉਦੋਂ ਫਿਰ ਮੋਬਾਈਲ ਸ਼ਾਇਦ ਤਾਂ ਹੁੰਦੇ ਨਹੀਂ ਸੀ।
ਉਦੋਂ ਵੈਸੇ ਚਿੱਠੀਆਂ ਦਾ ਬੜਾ ਰੁਝਾਨ ਸੀ ਤੇ ਲੋਕ ਵੀ ਬੜੇ ਭਲੇ ਸੀ।
ਹਾਂ, ਉਹੀ ਹਾਂ ਭਲੇ ਸੀ, ਉਹ ਨਹੀਂ ਮਿਲਦੀ।
ਚਿੱਠੀ ਤੇ ਇੱਜ਼ਤ ਓਨੀ ਉਦੋਂ ਵੱਧ ਹੁੰਦੀ ਸੀ ਜਿੰਨਾ ਬੰਦਾ ਮੂੰਹ ਤੇ ਕਹਦੇ ਆ ਕੇ।
ਹਾਂ, ਜਾਣੀ ਬੰਦਾ ਆ ਗਿਆ ਉਹੀ ਕਹਿ ਰਿਹਾ।
ਤੁਸੀਂ ਨਾਮ ਵੀ ਲੈਂਦੇ ਨਾ ਜੇ, ਮੈਨੂੰ ਲੱਗਦਾ ਫਿਰ ਵੀ ਓਨੀ ਇੱਜ਼ਤ ਹੋਣੀ ਸੀ।
ਹਾਂ, ਓਨੀ ਇੱਜ਼ਤ ਹੁੰਦੀ। ਹਾਂ, ਤੇ ਮੈਂ ਜੀ ਉਹਨੂੰ ਚਿੱਠੀ ਦਿੱਤੀ, ਉਹਨਾਂ ਨੇ ਪੜ੍ਹ ਲਈ, ਅੰਦਰ ਬੁਲਾ ਲਿਆ।
ਹਾਂ।
ਮੈਂ ਜਾ ਕੇ ਮੱਥਾ ਟੇਕਿਆ ਤੇ ਕਹਿੰਦੇ ਬੈਠੋ। ਕਹਿੰਦੇ ਤੁਹਾਨੂੰ ਫਿਲਮੋਨੀਆ ਹੋ ਗਿਆ?
ਅੱਛਾ ਜੀ।
ਮੈਂ ਕਿਹਾ ਹਾਂਜੀ, ਫਿਲਮੋਨੀਆ ਹੋ ਗਿਆ।
ਹੂੰ
ਤੇ ਕੀ ਪੀਓਗੇ? ਮੈਂ ਕਿਹਾ ਜੀ ਚਾਹ। ਇਹਦਾ ਮਤਲਬ ਇਹ ਹੁੰਦਾ, ਮੈਨੂੰ ਡੈਡੀ ਨੇ ਦੱਸਤਾ ਸੀਗਾ ਵੀ ਜਿੱਥੇ ਜਾਓ ਨਾ, ਕੋਈ ਬੰਦਾ ਤੁਹਾਨੂੰ ਵੱਡਾ ਬੰਦਾ ਪੁੱਛ ਲੇ ਚਾਹ ਪੀਓਗੇ ਕੌਫੀ ਪੀਓਗੇ, ਉਹਨੂੰ ਚਾਹ ਜਾਂ ਕੌਫੀ ਕਹਿ ਦਿਓ, ਕਿਉਂਕਿ ਕੌਫੀ ਬਣਨ ਨੂੰ ਜਾਊਗੀ, ਆਰਡਰ ਹੋਊਗਾ, ਇੰਨੇ ਦਿਨ ਪੰਦਰਾਂ ਮਿੰਟ ਤੁਹਾਨੂੰ ਮਿਲ ਗਏ, ਤਾਂ ਕਿ ਗੱਲ ਤੁਸੀਂ ਦੋ ਮਿੰਟ ਦੀ ਕਰਨੀ ਹੁੰਦੀ ਹੈ।
ਹੂੰ ਹੂੰ ਤੁਹਾਨੂੰ ਦਸ ਪੰਦਰਾਂ ਮਿੰਟ ਕਨਵਰਸੇਸ਼ਨ ਤੇ ਮਿਲ ਗਏ। ਹੂੰ ਹੂੰ
ਤੇ ਉਹ ਚਾਹ ਦੀ ਗੱਲ ਹੋ ਗਈ, ਹੋ
ਤੁਸੀਂ ਕਹਿੰਦਾ ਚਾਹ ਨਹੀਂ ਪੀਣੀ, ਅਗਲਾ ਕਹਿੰਦਾ ਠੀਕ ਹੈ ਗੱਲ ਕਰ ਤੇ ਜਾ।
ਕਹਾ ਜਾ, ਉਹ ਗੱਲ ਖਤਮ ਹੋ ਜਾਂਦੀ।
ਹਾਂ।
ਤੇ ਉਹ ਉਹਨਾਂ ਨੇ ਦੱਸਿਆ ਜੀ ਮੈਂ ਨਾ ਇੱਥੇ ਪਤਾ ਕਰਦਾ। ਤੇ ਮੈਂ ਕਿਹਾ ਜੀ ਪਤਾ ਨਹੀਂ ਕਰਨਾ, ਮੇਰੇ ਕੋਲ ਸਿਰਫ ਤੁਸੀਂ ਜਾਣਦੇ ਹੋ ਬੰਬੇ 'ਚ, ਇੱਕ ਬੰਦਾ ਜਾਣਦਾ, ਕੋਈ ਤੋਂ ਉਹਦੇ ਬਾਹਰ ਹੈ ਹੀ ਨਹੀਂ ਕੋਈ।
ਹੂੰ ਮੇਰੇ ਕੋਈ ਢੋਈ ਨਹੀਂ ਹੋਰ। ਹੂੰ
ਤੇ ਦੋ ਦਿਨ ਨੇ ਗ੍ਰੰਥੀ ਕਹਿੰਦਾ ਜੀ ਕੱਲ੍ਹ ਤੁਸੀਂ ਟੈਚੀ ਲੈ ਜਾਓ।
ਹੂੰ
ਮੈਂ ਅਮੀਰ ਆਦਮੀ ਹੈ ਨਹੀਂ, ਸਟਰਗਲਰ ਹਾਂ ਮੈਂ,
ਦੋ ਹਜ਼ਾਰ ਰੁਪਏ ਲੈ ਕੇ ਆਏ ਕਰੋ।
ਉਹ ਤਾਂ ਉੱਡ ਜਾਣਾ ਦੋ ਦਿਨਾਂ 'ਚ, ਤੇ ਤੁਸੀਂ ਮੇਰਾ ਇਹ ਕਰਨਾ ਹੀ ਕਰਨਾ। ਕਹਿੰਦੇ ਹੋਸਟਲ ਵਾਰਡਨ ਨੇ, ਤੇ ਉਹਨਾਂ ਨੂੰ ਪੁੱਛੂਗਾ, ਉਹ ਫਿਜ਼ੀਕਲ ਐਜੂਕੇਸ਼ਨ ਦੇ ਡੀ ਪੀ ਐਡ ਕਰਕੇ ਉੱਥੇ ਜਿਹੜੇ ਪ੍ਰੋਫੈਸਰ ਨਹੀਂ ਲੱਗੇ ਹੁੰਦੇ ਸਪੋਰਟਸ ਦੇ, ਕਹਿੰਦੇ ਉਹਨਾਂ ਨੂੰ ਪੁੱਛੂਗਾ ਸ਼ਾਮ ਨੂੰ।
ਹੂੰ
ਮੈਂ ਕਿਹਾ ਪੁੱਛਣਾ ਨਹੀਂ ਜੀ, ਮੈਨੂੰ ਕਿਸੇ ਬੰਦੇ ਨਾਲ ਐਡਜਸਟ ਕਰ ਦਿਓ, ਮੈਂ ਥੱਲੇ ਸੌਂ ਜਾਊਂਗਾ, ਲੇਕਿਨ ਰਿਹਾਇਸ਼ ਚਾਹੀਦੀ ਹੈ, ਮੇਰੇ ਕੋਲ ਹੈ ਹੀ ਨਹੀਂ ਕੁਛ। ਗੁਰਦੁਆਰੇ ਮੈਨੂੰ ਕੱਲ੍ਹ ਖਾਲੀ ਕਰਨਾ। ਕਹਿੰਦੇ ਕੁਛ ਨਾ ਕੁਛ ਹੋ ਜਾਏ। ਮੈਂ ਕਿਹਾ ਜੇ ਨਾ, ਮੈਂ ਵੀ ਮਜ਼ਾਕ ਕੀਤਾ, ਮੈਂ ਕਿਹਾ ਜੇ ਨਾ ਹੋਇਆ ਤੁਸੀਂ ਕੰਮ ਕਰਿਓ ਕਿ ਮੈਂ ਟੈਚੀ ਚੱਕ ਕੇ ਤੁਹਾਡੇ ਘਰੇ ਆ ਜਾਣਾ।
ਹੂੰ
ਉਹ ਕੀ ਹੈ, ਖਾਲਸਾ ਕਾਲਜ ਜਿਹੜਾ ਹੈ ਨਾ, ਉਹਦੇ ਉੱਤੇ ਹੀ ਰੈਜ਼ੀਡੈਂਸ ਹੈ, ਰਿਹਾਇਸ਼ ਉੱਤੇ ਹੀ ਮਤਲਬ ਪ੍ਰਿੰਸੀਪਲ ਦੀ।
ਜੀ, ਉੱਥੇ ਅੱਛਾ ਪ੍ਰਿੰਸੀਪਲ ਦੀ ਰਿਹਾਇਸ਼ ਵੀ ਹੋਊ ਉੱਥੇ। ਹਾਂ,
ਅੱਛਾ, ਉਹਦੇ ਮੈਨੇਜਮੈਂਟ ਹਜੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੈ।
ਅੱਛਾ ਜੀ।
ਹਾਂ, ਤੇ ਚਲੇ ਗਏ। ਗਿਆਨੀ ਜੀ ਕਹਿੰਦੇ ਕੀ ਹੋਇਆ? ਮੈਂ ਕਿਹਾ ਹੋ ਗਿਆ, ਸਵੇਰੇ ਟੈਚੀ ਲੈ ਜਾਊਂਗਾ ਮੈਂ।
ਹੂੰ।
ਪ੍ਰਿੰਸੀਪਲ ਸਾਹਿਬ ਨੂੰ ਕਹਿੰਦੇ ਮੈਨੂੰ ਵੀ ਜਾਣਦੇ, ਮੈਂ ਪਿਛਲੇ ਮਹੀਨੇ ਉਹਨਾਂ ਦੇ ਅਖੰਡ ਪਾਠ ਕੀਤਾ, ਠੀਕ ਹੋ ਗਿਆ।
ਅੱਛਾ। ਹੂੰ।
ਦੂਜੇ ਦਿਨ ਜੀ ਅਰਦਾਸ ਕਰਕੇ ਬਾਬਿਆਂ ਦਾ ਆਸ਼ੀਰਵਾਦ ਲੈ ਕੇ ਪਹੁੰਚ ਗਏ। ਉੱਥੇ ਉਵੇਂ ਹੀ ਸਟੂਡੈਂਟ ਬਾਹਰ ਖੜੇ ਨੇ, ਉਹਦੇ ਪੀਅਨ ਨਹੀਂ ਹੈਗਾ। ਮੈਂ ਉਸੇ ਬੈਂਚ ਤੇ ਬੈਠ ਗਿਆ, ਬੈਂਚ ਹੁੰਦੇ ਸੀ ਨਾ, ਸਟੂਲ ਔਰ ਬੈਂਚ 'ਚ ਫਰਕ ਹੈ।
ਹਾਂਜੀ ਹਾਂ, ਬੈਂਚ ਹੁੰਦੇ ਬਾਹਰ।
ਤੇ ਉੱਥੇ ਬੈਠਿਆ, ਦਸ ਮਿੰਟ ਲੱਗੇ ਕਿ ਪੀਅਨ ਮੈਨੂੰ ਦੇਖਿਆ ਨਹੀਂ, ਦੇਖਾਂ ਦੂਰੋਂ ਆਉਂਦਾ ਸੀ। ਮੈਂ ਕਿਹਾ ਨਮਸਤੇ ਜੀ, ਕਿਉਂਕਿ ਮਹਾਰਾਸ਼ਟਰ ਦਾ। ਕਹਿੰਦਾ ਨਮਸਤੇ। मैं क्या, मैं कल आया था ना, प्रिंसिपल साहब से मिला था, तो प्रिंसिपल साहब से मिलना है, आपको नहीं पता? मैं क्या क्या हुआ? कहता कल रात उनको हार्ट अटैक आया, उनकी डेथ हो गई।
ਬਾਈ ਗॉड।
ਹੁਣ ਦੱਸੋ, ਇੱਕੋ ਬੰਦਾ ਜਾਣਦਾ ਸੀ, ਪ੍ਰਿੰਸੀਪਲ ਰਘਵੀਰ ਸਿੰਘ।
ਓਹੋ, ਮਤਲਬ ਜ਼ਿੰਦਗੀ 'ਚ ਪੂਰੇ ਚਾਰ ਪਾਸੇ ਹਨੇਰਾ ਤੁਹਾਨੂੰ ਤਾਂ।
ਮਤਲਬ ਹੁਣ ਮੈਨੂੰ ਸਮਝ ਨਾ ਆਵੇ, ਹਨੇਰਾ ਆ ਗਿਆ।
ਹਾਂ।
ਤੇ ਮੈਂ ਗਿਆਨੀ ਨੂੰ ਕਹਿ ਗਿਆ ਕੱਲ ਟੈਚੀ ਲੈ ਜਾਊਂਗਾ, ਇੱਥੇ ਤਾਂ ਫੇਰ ਫੁੱਲ ਸਟਾਪ ਲੱਗ ਗਿਆ।
ਹੂੰ। ਹੂੰ।
ਮੈਂ ਉੱਤੇ ਵੀ ਨਹੀਂ ਗਿਆ, ਮੈਂ ਤਾਂ ਆਪਣੇ ਹੀ ਪਰੇਸ਼ਾਨੀ ਸੀਗਾ ਉਸ ਵਕਤ। ਇਹ ਤਾਂ ਹੈ ਨਹੀਂ ਵੀ ਜਾ ਕੇ ਜੀ ਨਹੀਂ, ਹਾਂ ਕੱਲ ਪੰਜ ਮਿੰਟ ਮਿਲੇ ਨੇ, ਮੈਂ ਉੱਥੇ ਜਾ ਕੇ ਮਤਲਬ ਅਫਸੋਸ ਕਰਨਾ ਮਤਲਬ ਬਣਦਾ ਸੀ, ਪਰ ਮੇਰੇ ਦਿਮਾਗ 'ਚ ਆਈ ਨਹੀਂ ਗੱਲ।
ਨਾਲੇ ਤੁਹਾਨੂੰ ਕੋਈ ਹੋਰ ਜਾਣਦਾ ਵੀ ਨਹੀਂ, ਤੁਸੀਂ ਜਾ ਕੇ ਕੀ ਕਰੋਗੇ ਉੱਥੇ, ਕਹੋਗੇ ਕਿਹਨੂੰ ਕੀ ਮੈਂ ਕੌਣ ਹੈ? ਹਾਂ।
ਮੈਂ ਤਾਂ ਇਹ ਫਸ ਗਿਆ ਵੀ ਮੈਂ ਜਾਊਂਗਾ ਕਿੱਥੇ, ਫਿਲਮ ਦੀ ਸਟਰਗਲ ਤਾਂ ਬਾਅਦ 'ਚ ਰਹਿ ਗਈ, ਪਹਿਲਾਂ ਰਿਹਾਇਸ਼ ਦਾ ਤਾਂ ਕਰੀਏ।
ਹੂੰ। ਹੂੰ। ਗੁਰਦੁਆਰਾ ਸਾਹਿਬ ਤੋਂ ਚੱਕ ਲੈਂਦੀ ਟੈਚੀ।
ਮੈਂ ਗਿਆ, ਗਿਆਨੀ ਜੀ ਕਹਿੰਦੇ ਹੋ ਗਿਆ ਤੁਹਾਡਾ? ਮੈਂ ਕਿਹਾ ਨਹੀਂ। ਕਿਉਂ? ਮੈਂ ਕਿਹਾ ਪ੍ਰਿੰਸੀਪਲ ਸਾਹਿਬ ਮਰ ਗਏ। ਕਹਿੰਦਾ ਕੀ ਗੱਲ ਕਰਦਾ, ਮੈਂ ਪਿਛਲੇ ਮਹੀਨੇ ਅਖੰਡ ਪਾਠ ਕੀਤਾ।
ਹਾਂ,
ਮੈਂ ਕਿਹਾ ਪਿਛਲੇ ਮਹੀਨੇ ਕੀਤਾ ਨਾ, ਕੱਲ੍ਹ ਤਾਂ ਮੈਂ ਵੀ ਮਿਲਿਆ ਸੀ।
ਕੱਲ੍ਹ ਤਾਂ ਮੈਂ ਵੀ ਮਿਲਿਆ ਸੀ।
ਚਲੇ ਗਏ, ਬਹਿ ਗਿਆ ਮੈਂ, ਮੈਨੂੰ ਸਮਝ ਨਹੀਂ ਆ ਰਹੀ ਕੀ ਕਰਾਂ।
ਹੂੰ।
ਉਸ ਤੋਂ ਬਾਅਦ ਨਾ ਅੱਧੇ ਘੰਟੇ ਬਾਅਦ, ਹਾਂ ਹਾਂ ਬਿਲਕੁਲ, ਮੈਂ ਅੱਧੇ ਘੰਟੇ ਉਹਦੇ ਕੋਲ ਬੈਠਾ ਰਿਹਾ।
ਜਿਵੇਂ ਬੇੜੀ ਬੇੜੀ ਮੰਝਦਾਰ ਦੇ ਵਿੱਚ ਫਸ ਜਾਂਦੀ ਹੈ।
ਮੈਂ ਉਹਨੂੰ ਇੱਕ ਗੱਲ ਕਹੀ, ਮੈਂ ਕਿਹਾ ਤੁਸੀਂ ਮੈਨੂੰ ਰੱਖ ਸਕਦੇ ਹੋ, ਹੁਣ ਮੈਨੂੰ ਹੋਰ ਜਾਣਦਾ ਨਹੀਂ, ਦੂਜਾ ਆ ਹੀ ਜਾਣਦਾ।
ਹੂੰ। ਹੂੰ। ਦੋ ਦਿਨ ਦੋ ਦਿਨ ਦੀ ਕਨਵਰਸੇਸ਼ਨ ਉਹਦੇ ਨਾਲ ਹੀ ਹੈ।
ਜੇ ਹੱਥ ਪਰ ਹੱਥ ਪੱਲਾ ਉੱਥੇ ਹੀ ਮਾਰਦਾ ਨਾ ਜਿਹੜਾ ਸਾਹਮਣੇ।
ਹੂੰ।
ਕਹਿੰਦਾ ਆਓ ਘਰ ਚੱਲੀਏ।
ਅੱਛਾ।
ਮੈਂ ਕਿਹਾ ਸ਼ਾਇਦ ਬਣ ਗਿਆ ਕੰਮ।
ਹੂੰ।
ਉਹ ਮੈਨੂੰ ਗੁਰਦੁਆਰੇ ਦੇ ਪਿੱਛੇ ਗਲੀ 'ਚੋਂ ਹੁੰਦਾ ਹੋਇਆ ਨਾ ਲੈ ਗਿਆ। ਸ਼ੈਕ ਟਾਈਪ ਹੁੰਦੇ ਨੇ ਉੱਥੇ, ਸ਼ੈਕ
ਜੀ।
ਯਾਨੀ ਚੋਪੜ ਪੱਟੀ ਨਹੀਂ ਕਹਿ ਸਕਦੇ, ਥੋੜਾ ਜਿਹਾ ਲੱਕੜ ਦੇ ਪੱਕੇ ਜਿਹੇ ਬਣੇ ਹੋਏ ਨੇ, ਚੋਪ ਹਾਂ ਸੁਧਰੀ ਉਹ ਲੈ ਗਿਆ।
ਸੁਧਰੀ ਹੋਈ ਝੋਪੜਪੱਟੀ ਕਹਿ ਦੋ।
ਹੁਣ ਉਹਦੇ 'ਚ ਇੱਕ ਕਮਰਾ ਵੱਡਾ ਬਾਰਾਂ ਬਾਏ ਬਾਰਾਂ ਦਾ, ਉਹਦੇ 'ਚ ਇੱਕ ਟੇਬਲ ਪਿਆ, ਟੇਬਲ ਤੇ ਗੈਸ ਰੱਖੀ ਹੋਈ ਹੈ, ਦੀਵਾਰ ਤੇ ਉਹ ਭਾਂਡੇ ਟੰਗਣ ਵਾਲੀ ਆ ਜਿਹੜੇ ਉਹ ਸਾਰੇ ਉਹ ਰੱਖਿਆ ਹੋਇਆ, ਟੇਬਲ ਦੇ ਥੱਲੇ ਗੈਸ ਸਿਲੰਡਰ ਹੈ, ਇੱਕ ਅਲਮਾਰੀ ਹੈ, ਇੱਕ ਦੀਵਾਨ ਹੈ, ਲੈਟਰਨ ਬਾਥਰੂਮ ਕੰਬਾਈਨਡ ਹੈ, ਛੋਟਾ ਜਿਹਾ।
ਅੱਛਾ ਜੀ। ਹੂੰ।
ਗਿਆਨੀ ਜੀ ਨੇ ਆਪਣੀ ਮਾਂ ਨੂੰ ਕਿਹਾ ਚਾਹ ਬਣਾਓ। ਉਹ ਚਾਹ ਉਹ ਗਿਆਨੀ ਆਪਣੇ ਘਰ ਲੈ ਗਿਆ ਨਾ।
ਅੱਛਾ, ਗਿਆਨੀ ਜੀ ਦਾ ਘਰ ਸੀ? ਅੱਛਾ ਜੀ।
ਜਿਹਨੇ ਕਹਿਣਾ ਵੀ ਤੁਸੀਂ ਰੱਖ ਸਕਦੇ ਹੋ, ਕਹਿੰਦਾ ਆਓ ਚੱਲੀਏ। ਉਹ ਲੈ ਆਇਆ ਤੇ ਮੈਂ ਘਰ ਦੇਖਿਆ ਛੋਟਾ ਜਿਹਾ, ਤੇ ਮੇਰੀ ਨਜ਼ਰ ਤਾਂ ਪੂਰੀ ਉਹੀ ਘੁੰਮਣੇ, ਮੈਨੂੰ ਤਾਂ ਘਰ ਹੀ ਦਿਖਦਾ ਨਾ, ਹਾਂ, ਹੁਣ ਜਿਵੇਂ ਨਹੀਂ ਕਹਿੰਦਾ ਕੋਈ ਭੁੱਖਾ ਬੈਠਾ ਸੀ, ਕਹਿੰਦਾ ਦੋ ਤੇ ਦੋ, ਕਹਿੰਦਾ ਚਾਰ ਰੋਟੀਆਂ, ਉਹ ਹਿਸਾਬ ਹੈ।
ਮੈਨੂੰ ਕਿੱਥੇ ਪਾਊ।
ਤੇ ਹਾਂ, ਅੱਛਾ, ਮੈਂ ਕਿਹਾ ਵਾਸ਼ਰੂਮ ਜਾਣਾ, ਮੈਂ ਜਾ ਕੇ ਆਇਆ, ਮੈਂ ਦੇਖ ਹੀ ਰਿਹਾ ਸੀਗਾ
ਵੀ ਘਰੇ ਲੈ ਗਿਆ, ਮੈਂ ਕਿੱਥੇ ਪਾਊ। ਚੈੱਕ ਤਾਂ ਕਰ ਲਈਏ ਸਾਰਾ ਕੁਝ।
ਤੇ ਉਸ ਤੋਂ ਬਾਅਦ ਚਾਹ ਪੀਤੀ, ਉਹ ਆਪਣਾ ਕਿਸੇ ਹਿਸਾਬ ਕਿਤਾਬ 'ਚ ਲਿਖਣ 'ਚ ਬਹਿ ਗਿਆ ਤੇ ਕਹਿੰਦਾ ਆਓ ਚੱਲੀਏ। ਯਾਨੀ ਵਿੱਚ ਕੋਈ ਡਾਇਲੋਗ ਨਹੀਂ, ਮੈਂ ਵਾਸ਼ਰੂਮ ਗਿਆ, ਸਾਰਾ ਸਾਇਲੈਂਟ ਪਿਕਚਰ ਚੱਲ ਰਹੀ। ਗੁਰਦੁਆਰੇ ਲੈ ਗਿਆ, ਕਹਿੰਦਾ ਮੇਰੇ ਘਰ ਦੇ ਵਿੱਚ ਮੇਰੀ ਮਾਂ ਨੂੰ ਤੁਸੀਂ ਦੇਖ ਲਿਆ, ਮੈਨੂੰ ਦੇਖ ਲਿਆ, ਦੋ ਤਾਂ ਅਸੀਂ ਬੰਦੇ ਆ, ਮਾਂ ਮੇਰੀ ਦੀਵਾਨ ਤੇ ਸੌਂਦੀ ਆ, ਮੇਰੀ ਵਾਈਫ, ਮੇਰੇ ਦੋ ਬੱਚੇ ਨੇ, ਉਹਨਾਂ ਨੂੰ ਸਕੂਲ ਲੈਣ ਗਈ ਸੀ। ਮੈਂ, ਮੇਰੀ ਵਾਈਫ ਤੇ ਦੋ ਬੱਚੇ ਥੱਲੇ ਸੌਂਦੇ ਆ ਤੇ ਇੱਕ ਦੂਏ 'ਚ ਰਾਤ ਨੂੰ ਟੰਗਾਂ ਵੀ ਲੱਗਦੀਆਂ। ਮੈਂ ਤੁਹਾਨੂੰ ਇਸ ਲਈ ਲੈ ਕੇ ਆਇਆ ਸੀ ਇਹ ਦਿਖਾਉਣ ਲਈ ਕਿ ਤੁਸੀਂ ਇਹ ਨਾ ਕਹੋ ਮੈਨੂੰ ਝੂਠ ਬੋਲਤਾ ਔਰ ਟਰਕਾਤਾ। ਮੈਂ ਸੋਚਾਂ ਵੀ ਤੂੰ ਆਪਣੀ ਕਲੈਰਿਟੀ ਲਈ ਨਾ, ਮੇਰਾ ਕਦੇ ਸਾਹ ਉੱਤੇ ਕਦੇ ਥੱਲੇ ਕਦੇ, ਹੁਣ ਤੂੰ ਫੇਰ ਕਹਤਾ ਵੀ ਹੁਣ ਮੈਂ ਵੀ ਨਹੀਂ ਰੱਖ ਸਕਦਾ। ਮੈਂ ਫੇਰ ਬਹਿ ਗਿਆ। ਥੋੜੀ ਦੇਰ ਬਾਅਦ ਮੈਂ ਕਿਹਾ ਨਹੀਂ ਚਾਹ ਪੀਣੇ। ਉਹ ਆਪਣੇ ਕੰਮ ਕੁਮ ਕਰ ਰਹੇ ਸੀ, ਮੈਨੂੰ ਤਾਂ ਇਹੀ ਕੋਈ ਕਹਾਣੀ ਵੀ ਰਹੂੰ ਕਿਤੇ, ਹੁਣ ਮੈਨੂੰ ਕੋਈ ਨਹੀਂ ਜਾਣਦਾ ਨਾ, ਉਹੀ ਹੈ, ਉਹਦੇ ਪਿੱਛੇ ਹੀ ਪੈਣਾ ਮੈਂ। ਚਾਹ ਜੀ ਮੰਗਾ ਲਈ ਜੀ, ਪੀ ਲਈ। ਮੈਂ ਕਿਹਾ ਗਿਆਨੀ ਜੀ ਤੁਸੀਂ ਕੰਮ ਕਰ ਸਕਦੇ ਹੋ, ਮੇਰਾ ਇੱਕ ਟੈਚੀ ਹੈ, ਉਹ ਤੁਸੀਂ ਰੱਖ ਲਓ ਤੇ ਮੈਂ ਸਵੇਰੇ ਅੱਧਾ ਘੰਟਾ ਪੌਣਾ ਘੰਟਾ ਆ ਕੇ ਨਹਾਇਆ ਕਰੂੰ ਔਰ ਚਲਾ ਜਾਇਆ ਕਰੂੰ ਕੱਪੜੇ ਬਦਲ, ਇੰਨਾ ਕਰ ਸਕਦੇ ਹੋ? ਹੁਣ ਦੋ ਦਿਨ ਤੋਂ ਗੱਲਾਂ ਹੁੰਦੀਆਂ ਸੀ, ਉਹਨੂੰ ਲੱਗਿਆ ਚੰਗੇ ਫੈਮਿਲੀ ਦਾ ਬੰਦਾ ਹੈ ਤੇ ਸੋਚਣ ਲੱਗ ਗਿਆ। ਮੈਂ ਕਿਹਾ I will pay you something. ਕਹਿੰਦਾ ਇਹ ਤਾਂ ਕਰ ਲਾਂਗੇ। ਮੈਂ ਦੋ ਢਾਈ ਮਹੀਨੇ ਬੰਬੇ 'ਚ ਘੁੰਮਦਾ ਰਿਹਾ। ਰਾਤ ਦੀ ਪ੍ਰੋਬਲਮ ਹੁੰਦੀ ਸੀ, ਨੀਂਦ ਕਿੱਥੇ ਕਰੀਏ, ਦਿਨੇ ਤਾਂ ਘੁੰਮ ਕੇ ਹੋ ਗਿਆ, ਨੀਂਦ ਪੂਰੀ ਨਹੀਂ। ਜੇ ਤੁਸੀਂ ਕਿਤੇ ਵੀ ਬੈਠੋ ਸਟੇਸ਼ਨ ਤੇ, ਪੁਲਿਸ ਵਾਲਾ ਕਹਿੰਦਾ ਜਾਓ, ਕਿਉਂਕਿ ਦੋ ਤੋਂ ਚਾਰ ਟ੍ਰੇਨ ਵੀ ਬੰਦ ਹੋ ਜਾਂਦੀ ਹੈ ਨਾ, ਸੌਣ ਦਾ ਤਾਂ ਸਵਾਲ ਹੀ ਪੈਦਾ। ਫਿਰ ਮੈਂ ਇੱਕ ਤਰੀਕਾ ਕੱਢਿਆ ਕਿ ਜਗ੍ਹਾ ਜੁਗਾ ਦਾ ਇੰਤਜ਼ਾਮ ਕਰਦੇ ਹਾਂ, ਪਰ ਉਹ ਡਿਪੋਜ਼ਿਟ ਮੰਗਦੇ ਸੀ, ਉਹ ਹੈ ਨਹੀਂ ਸੀ ਸਾਡੇ ਕੋਲ। ਤੇ ਮੈਂ ਪ੍ਰਿਥਵੀ ਥੀਏਟਰ ਜਾਇਆ ਕਰਾਂ, ਲੋਕਾਂ ਨੂੰ ਮਿਲਿਆ ਕਰਾਂ, ਕੁਝ ਹੋ ਜੇ ਹੈ ਨਾ। ਦਿਨੇ ਮੈਂ ਮਤਲਬ ਸਾਰਾ ਦਿਨ ਜਾਗਦਾ ਸੀ, ਰਾਤ ਨੂੰ ਕਿਤੇ ਐ ਮਾੜਾ ਜਿਹਾ ਸੌਂ ਗਏ ਠੀਕ ਹੈ।
ਪੌਣੇ ਤਿੰਨ ਮਹੀਨੇ ਹੋ ਗਏ ਯਾਰ, ਮੈਨੂੰ ਨੀਂਦ ਹੀ ਨਹੀਂ ਮਿਲੀ। ਪਰ ਉਹਦੇ ਵਿੱਚ ਵਿਚਾਲੇ ਨਾ ਪੰਦਰਾਂ ਦਿਨਾਂ ਬਾਅਦ ਮੈਂ ਇੱਕ ਸਕੀਮ ਕੱਢ ਲਈ। ਚਰਚ ਗੇਟ ਤੋਂ ਬੋਰੀਵਲੀ, ਬੋਰੀਵਲੀ ਤੋਂ ਚਰਚ ਗੇਟ, ਟ੍ਰੇਨ ਸਾਰਾ ਦਿਨ ਚੱਲਦੀ ਹੈ। ਉਹਦਾ ਰਿਟਰਨ ਟਿਕਟ ਲੈ ਕੇ ਇੱਕਦਮ ਪਿੱਛੇ ਡੱਬੇ ਤੇ ਬਹਿ ਕੇ ਉੱਥੇ ਹੀ ਸੌਂ ਜਾਣਾ। ਟ੍ਰੇਨ ਇੱਧਰ ਜਾ ਰਹੀ ਹੈ, ਟ੍ਰੇਨ ਇੱਧਰ ਜਾ ਰਹੀ ਹੈ, ਇਹ ਅੱਠ ਨੌ ਘੰਟੇ ਸੌਂ ਜਾਣਾ ਯਾਰ।
ਅੱਛਾ, ਤੁਰੀ ਫਿਰਨ ਤੋਂ ਟ੍ਰੇਨ। ਟਿਕਟ ਇੱਕ ਵਾਰੀ ਲੈ ਲਈ, ਉਹ ਕੋਈ ਦਿੱਕਤ।
ਹਾਂ, ਉਹ ਰਿਟਰਨ ਟਿਕਟ ਹੁੰਦੀ ਹੈ ਨਾ, ਚੌਵੀ ਘੰਟੇ ਚੱਲਦੀ,
ਅੱਛਾ ਜੀ। ਅੱਛਾ, ਜਿੰਨੇ ਮਰਜ਼ੀ ਚੱਕਰ ਲਾ ਲਓ।
ਚੌਵੀ ਘੰਟੇ ਹੈ ਨਾ ਟਿਕਟ, ਜਿੱਥੇ ਮਰਜ਼ੀ ਤੁਸੀਂ।
ਅੱਛਾ ਜੀ, ਵਧੀਆ ਨਾਲੇ ਨਾਲੇ ਹਵਾ ਆਉਂਦੀ ਹੈ ਚੱਲਦੀ ਗੱਡੀ 'ਚ।
ਅਸੀਂ ਪਿੱਛੇ ਸੌਂ ਵਧੀਆ। ਹਾਂ, ਨਹੀਂ ਫਿਰ ਕਈਆਂ ਦੇ ਉੱਤੇ ਉਹ ਜਿਹੜਾ ਡਿੱਗਣ ਦੀ ਹੁੰਦੀ ਹੈ ਨਾ, ਭਾਜੀ ਆ ਬਾਈ ਸਾਹਿਬ ਜਰਾ ਸੰਭਲ ਕੇ, ਉਹ ਫਿਰ ਇੰਝ ਲੱਗ ਗਿਆ ਕਿ ਗਰਦਨ ਡਿੱਗਦੀ ਨਹੀਂ ਸੀ, ਇੰਨੀ ਆਦਤ ਪੈ ਗਈ ਸੀ।
ਹਾਂ। ਹੂੰ। <laughs>